ਇਨਸਪੈਕਟਰ ਹਿੰਦਰਜੀਤ ਸਿੰਘ ਨਾਇਮਾ ਤੇ ਇੱਕ ਅਕਿਊਜ਼ਡ ਸੀ ਅੱਜ ਏਟੀਪੀ ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ ਇੱਕ ਤੁਸੀਂ ਕੰਪਲੇਨੈਂਟ ਸੀਗੇ ਸਾਈਂ ਕਿਰਪਾ ਜੀ ਉਹ ਬਾਈ ਪ੍ਰੋਫੈਸ਼ਨਲ ਐਡਵੋਕੇਟ ਨੇ ਐਂਡ ਉਹ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ ਪਲਾਟ ਦੀ ਜੀ ਉਹਦੇ ਸਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਗਈ ਚੁੱਕੀ ਸੀ ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏਟੀਪੀ ਹਰਜਿੰਦਰ ਇਹਨੇ ਜਾ ਕੇ ਤਸਕ ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਸਾਰਾ ਸੀਵਰੇਜ ਸਿਸਟਮ ਤੇ 4 ਘਾਰਦਵਾਰੀ ਸੀ ਉਹ ਤੋੜ ਦਿੱਤੀ ਸੀਗੀ ਤੇ ਇਹ ਫਿਰ ਜੋ ਇਹਨਾਂ ਨੇ ਦੁਬਾਰਾ ਇਹਨਾਂ ਦਾ رابطہ ਕੀਤਾ ਕਿ ਸਾਡਾ ਕੋ ਐਨਓਸੀ ਹੈਗੀ ਹੈ ਰਿਕੁਆਇਰ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ ਮੈਂ ਥੋੜਾ ਫਿਰ ਕੰਮ ਚੰਨਨ ਦਾ ਮਾਰ ਗਿਆ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਡ ਨੂੰ ਅਪਰੋਚ ਕੀਤਾ ਬਿਜ਼ਨਸ ਬਿਊਰੋ ਨੂੰ ਕੰਪਲੇਟੈਂਸਾਈ ਕਿਰਪਾ ਜੀ ਨੇ ਤੇ ਇਹਨਾਂ ਨੇ ਸਾਨੂੰ ਸਾਰੀ ਜਿਉਂ ਦੱਸੀ ਗੱਲ ਇਹਨਾਂ ਦਾ ਫਿਰ ਆਪਾਂ ਦੇਖ ਕੇ ਵ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏਟੀਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅਧਿਸ਼ਤ ਦੇ ਵਿੱਚ ਪ੍ਰੋਸੈਸਡ ਨੇ 50000 ਰੁਪਏ ਨੂੰ ਰਿਸ਼ੂਤ ਲੈਂਦਾ ਹੈ ਵਾਂਗੀਆਂ ਸੀ ਗ੍ਰਿਫਟਾਰ ਕੀਤਾ ਇਹ ਕਿਥੋਂ ਗ੍ਰਿਫਟਾਰ ਕੀਤਾ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਹੀ ਇਹ ਨਾਲ ਪੈਸੇ ਲੈਣ ਆ ਗਏ ਸੀਗੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਸਾਹਮਣੇ ਗ੍ਰਿਫਟਾਰ ਕੀਤਾ ਤੇ ਕੀ ਹੁੰ ਰਿਹਾ ਮੰਡ ਵਾਸਤੇ ਨਹੀਂ ਅਜ ਤੱਕ ਗ੍ਰਫਤਾਰ ਇਹਨਾਂ ਦੀ अराउंड 2:30 ਵਜੇ ਦੇ ਆਰਾਊਂਡ ਅਸੀਂ ਗ੍ਰਫਤਾਰ ਕੀਤਾ ਤੇ ਕੱਲ ਇਹਨਾਂ ਨੂੰ ਅਸੀਂ ਬਾਅਦ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ ਤੇ ਫਿਰ ਉਦੋਂ ਅਸੀਂ ਪੁਲਿਸ ਨੂੰ ਮਾਣਨ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਨੂੰ ਕਰਾਂਗੇ ਔਰ ਬੇਸਨ ਐਮਟੀਪੀ ਵਿਭਾਗ ਤੇ ਕਾਫੀ ਜਿਹੜੇ ਲੱਗਦੇ ਰਹਿੰਦੇ ਆ ਰੋਗ ਕੀ ਭ੍ਰਸ਼ਟਾਚਾਰ ਹੋਦਾ ਏ ਜਿਹੜੀ ਕਾਰਵਾਈ ਕਿਸ ਤਰ੍ਹਾਂ ਦੀ ਲੱਗਦੀ ਇਹ ਕਾਰਵਾਈ ਤੇ ਦਖਲਦੰਗੀ ਕਰਦਾ ਹੈ ਕਿ ਕੋਈ ਹੋਰ ਅਰੋਪ ਲੱਗਦਾ ਹੈ ਕਿ ਹੋਰ ਅਫਸਰ پیسے ਡਿਮਾਂਡ ਕਰਦਾ ਪਬਲਿਕ ਕੋ ਕਰਦਾ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ ਚਾਹੇ ਕੋਈ ਏਟੀਪੀ ਐਮਟੀਪੀ ਬਿਲਡਿੰਗ ਇਨਸਪੈਕਟਰ ਹੈ ਤੋ ਉਹਨੂੰ ਵਿਜੀਲੈਂਸ ਵੇਰ ਨੂੰ ਅਪਰੋਚ ਕਰਨਾ ਚਾਹੀਦਾ ਸਾਡੇ ਐਸਐਸਪੀ ਸਾਹਿਬ ਦੇ ਬੜੇ ਕਲੀਅਰ ਇਨਸਟਰਕਸ਼ਨਸ ਨੇ ਤਰੇੜੇ ਸਾਫ ਨੂੰ ਤਾਂ ਉਹਨਾਂ ਨੇ ਬੜੀ ਕਲੀਅਰ ਫੋਕਸ ਹੈਗਾ ਕਿ ਜਿਹੜੀ ਕ腐ਸ਼ਨ ਹੈ ਉਹ ਕਿਸੇ ਵੀ ਐਂਡ ਤੇ ਜਿਹੜੀ ਹੈਗੀ ਆ ਉਹ ਉਹ برداشت ਨਹੀਂ ਕਰਦਾ ਹੈਗੇ 50000 ਤੋਂ ਲਵਾ ਕੋਈ ਹੋਰ ਇਹਨਾਂ ਤੋਂ ਬਰਮਤ ਹੋਇਆ ਕੁਝ ਨਹੀਂ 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 ਨਸੇ ਉਸ ਤੋਂ ਕੁਲਵਾ ਨਹੀਂ ਕਿ ਨਾ ਇਹ ਉਹ ਸੀ ਰਿਕਵਰੀ ਸੀਗੀ ਇਹ ਲਾਲ ਕੋਈ ਗੱਡੀ ਵਗੈਰਾ ਇਹਨਾਂ ਸੀ ਕੋਈ ਨਹੀਂ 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 ਨਸੇ